Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਟਿਆਲਾ ਪੁਲਿਸ ਨੇ ਹੈਰਾਨੀਜਨਕ ਖੁਲਾਸਾ ਕੀਤਾ ਹੈ। ਸੂਰਾਂ ਦੇ ਫਾਰਮ ਚੋਂ ਇੱਕ ਬੰਦਾ ਗਾਇਬ ਹੋਇਆ ਸੀ, ਲਾਪਤਾ ਹੋ ਗਿਆ ਸੀ ਔਰ ਉਸ ਮਾਮਲੇ ਦੇ ਵਿੱਚ ਬਹੁਤ ਵੱਡਾ ਖੁਲਾਸਾ ਕੀਤਾ ਹੈ ਕਿ ਉਸ ਵਿਚਾਰੇ ਬੰਦੇ ਦੇ ਨਾਲ ਕਿੰਨੀ ਵੱਡੀ ਅਣਹੋਣੀ ਵਾਪਰ ਗਈ, ਕਿੰਨਾ ਵੱਡਾ ਕਾਂਡ ਕਰ ਗਏ ਇਹ ਬੰਦੇ। ਸੂਰ ਚੋਰੀ ਕਰਨ ਵਾਸਤੇ ਆਏ ਸੀ, ਪਿਗ ਫਾਰਮ ਦੇ ਵਿੱਚ ਬੰਦਾ ਸੁੱਤਾ ਪਿਆ ਸੀ ਜੋ ਮਾਲਕ ਸੀਗਾ, ਔਰ ਉੱਥੇ ਇਹਨਾਂ ਬੰਦਿਆਂ ਨੇ ਕਾਂਡ ਕੀਤਾ। ਸੂਰ ਫਾਰਮ ਸੀ, ਪਿਗ ਫਾਰਮ ਦੇ ਵਿੱਚ ਇਹ ਬੰਦੇ ਜਿਹੜੇ ਆ ਦਾਖਲ ਹੁੰਦੇ ਆ ਔਰ ਬੰਦਾ ਸੁੱਤਾ ਪਿਆ ਸੀ। ਇਹਨਾਂ ਨੂੰ ਪਤਾ ਲੱਗਦਾ ਕਿ ਬੰਦਾ ਜਾਗ ਗਿਆ, ਉਸਨੇ ਸਾਨੂੰ ਦੇਖ ਲਿਆ, ਤਾਂ ਵਾਂਸਾਂ ਦੇ ਨਾਲ, ਬਾਂਸ ਦੇ ਜੋ ਡੰਡੇ ਸੀ ਉਹਨਾਂ ਦੇ ਨਾਲ ਕੁੱਟ-ਕੁੱਟ ਕੇ ਉਸ ਦਾ ਕਤਲ ਕਰਕੇ ਫਿਰ ਉਹਦੇ ਮੋਟਰਸਾਈਕਲ ਸਮੇਤ ਉਸ ਦੀ ਲਾਸ਼ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਸੀਗਾ ਇਹਨਾਂ ਦਰਿੰਦਿਆਂ ਨੇ। ਔਰ ਉਸ ਤੋਂ ਬਾਅਦ ਫਿਰ ਕਈ ਦਿਨ ਭਾਲ ਕੀਤੀ ਜਾਂਦੀ ਹੈ ਉਸ ਦੀ, ਪਰ ਨਹੀਂ ਮਿਲਦਾ। ਫਿਰ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ, ਪੁਲਿਸ ਪਤਾ ਕਰਦੀ ਹੈ, ਇਤਲਾਹ ਜਦੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ, ਇਸ ਪੂਰੇ ਮਾਮਲੇ ਦੇ ਵਿੱਚ ਗੁੰਮਸ਼ੁਦਗੀ ਦਰਜ ਕਰਾਈ ਜਾਂਦੀ ਹੈ, ਤਾਂ ਪਤਾ ਲੱਗਦਾ ਹੈ ਕਿ ਜੇਲ੍ਹ ਦੇ ਵਿੱਚ ਬੈਠਾ ਇੱਕ ਬਦਮਾਸ਼ ਜਿਹਦੇ ਤੇ ਚੋਰੀ ਦੇ ਪਰਚੇ ਸੀਗੇ, ਐਨਡੀਪੀਐਸ ਦੇ ਕਈ ਪਰਚੇ, ਔਰ ਉਹ ਫਿਰ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਮੰਨਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਪਿਓ ਪੁੱਤ ਹੈ ਔਰ ਇੱਕ ਉਹਨਾਂ ਦਾ ਭਾਣਜਾ ਜਿਹੜਾ, ਯਾਨੀ ਕਿ ਇੱਕ ਮਾਮਾ ਭਾਣਜਾ ਔਰ ਇੱਕ ਮਾਮੇ ਦਾ ਮੁੰਡਾ, ਤਿੰਨਾਂ ਜਣਿਆਂ ਨੇ ਮਿਲ ਕੇ ਇਹ ਕਾਂਡ ਕੀਤਾ। ਉਸ ਵਿਚਾਰਾ ਬੰਦਾ ਜਿਸ ਨੂੰ ਕੁਝ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ ਵੀ, ਔਰ ਉਸ ਬੰਦੇ ਨੂੰ ਵਿਚਾਰੇ ਨੂੰ ਨਿਰਦੋਸ਼ ਨੂੰ ਮਾਰਿਆ ਇਹਨਾਂ ਜ਼ਾਲਮਾਂ ਨੇ। ਇੱਕ ਬੰਦਾ ਜਿਹੜਾ ਲੰਗੜਾ ਹੱਥ ਦੇ ਵਿੱਚ ਡੰਡਾ ਫੜ ਕੇ ਚੱਲ ਰਿਹਾ ਔਰ ਦੋ ਬੰਦੇ ਹੋਰ ਆ, ਦੋ ਮੁੰਡੇ ਹੋਰ ਆ ਨਸ਼ੇ ਦੇ ਆਦੀ ਨੇ। ਔਰ ਕਿਵੇਂ ਇਹਨਾਂ ਨੇ ਕ੍ਰਾਈਮ ਕੀਤਾ ਇਹ ਤੁਹਾਨੂੰ ਦੱਸਾਂਗੇ। ਐਸਐਸਪੀ ਡਾਕਟਰ ਨਾਨਕ ਸਿੰਘ ਹੁਣਾਂ ਨੇ ਬਰੀਫ ਕੀਤਾ, ਪਰ ਬਹੁਤ ਸਨਸਨੀਖੇਜ ਖੁਲਾਸਾ ਕੀਤਾ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਜ਼ਾਲਮਾਂ ਨੇ ਉਸ ਵਿਚਾਰੇ ਸੁੱਤੇ ਪਏ ਬੰਦੇ ਨੂੰ ਮਾਰ ਦਿੱਤਾ। ਔਰ ਦਸ ਸਾਲਾਂ ਤੋਂ ਸੂਰਾਂ ਦਾ ਫਾਰਮ ਚਲਾ ਰਿਹਾ ਸੀ ਉਹ ਬੰਦਾ, ਪਿਗ ਫਾਰਮ ਚਲਾ ਰਿਹਾ ਸੀ, ਔਰ ਉਸ ਬੰਦੇ ਦੇ ਨਾਲ ਇਹਨਾਂ ਨੇ ਕਾਂਡ ਕੀਤਾ, ਉਸ ਬੰਦੇ ਦਾ ਕਤਲ ਕਰ ਦਿੱਤਾ ਵਿਚਾਰੇ ਦਾ। ਔਰ ਉਸ ਦੀ ਗਲਤੀ ਇੰਨੀ ਸੀ ਕਿ ਇਹ ਜੋ ਜ਼ਾਲਮ ਬੰਦੇ ਆ ਇਹ ਚੋਰੀ ਕਰਨ ਵਾਸਤੇ ਫਾਰਮ ਤੇ ਗਏ ਉਸਦੇ, ਔਰ ਉਹ ਜਾਗ ਗਿਆ, ਉਸ ਦੀ ਅੱਖ ਖੁੱਲ ਗਈ ਔਰ ਉਸਨੇ ਇਹਨਾਂ ਨੂੰ ਦੇਖ ਲਿਆ। ਫਿਰ ਇਹਨਾਂ ਨੇ ਮੌਕੇ ਦੇ ਉੱਪਰ ਹੀ ਉਸ ਦਾ ਕਤਲ ਕਰ ਦਿੱਤਾ। ਔਰ ਉਸ ਤੋਂ ਬਾਅਦ ਫਿਰ ਡਾਕਟਰ ਨਾਨਕ ਸਿੰਘ ਦੱਸ ਰਹੇ ਨੇ ਐਸਐਸਪੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਔਰ ਕਿਵੇਂ ਫਿਰ ਪੂਰਾ ਮਾਮਲਾ ਜਿਹੜਾ ਇਹ ਕਰੈਕ ਹੋਇਆ।
ਸਾਡੇ ਕੋਲ ਆਈ ਸੀ, ਜਿਹਦੇ ਵਿੱਚ ਕੰਪਲੇਨੈਂਟ ਅਵਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ, ਮਾਮੇ ਦਾ ਲੜਕਾ ਕੇਸਰ ਸਿੰਘ, ਜਿਹਦੀ ਉਮਰ ਅਰਾਊਂਡ ਤਰਵੰਜਾ ਸਾਲ ਹੈ, ਉਹ ਮਿਸਿੰਗ ਹੈ। ਇਹ ਕੰਮ ਕਰਦਾ ਸੀ, ਇਹਦਾ ਪਿਗ ਫਾਰਮ ਸੀਗਾ, ਸੂਰਾਂ ਦਾ ਫਾਰਮ ਸੀ। ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ ਚੌਵੀ ਜੂਨ ਦੋ ਹਜ਼ਾਰ ਚੌਵੀ ਦਾ। ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਇੱਕ ਸੌ ਸੋਲਾਂ ਨੰਬਰ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ। ਇਸ ਤਫਤੀਸ਼ ਦੇ ਲੜੀ ਵਿੱਚ ਐਸ ਪੀ ਡੀ ਸਾਹਿਬ, ਐਸ ਪੀ ਸਪੈਸ਼ਲ ਬ੍ਰਾਂਚ, ਆਪਣੇ ਡੀ ਐਸ ਪੀ ਸਮਾਣਾ ਤੇ ਐਸ ਐਚ ਓ ਪਸਿਆਣਾ, ਇੰਚਾਰਜ ਚੌਂਕੀ ਬਟਾਲਾ, ਇਹਨਾਂ ਦੀ ਟੀਮ ਬਣਾਈ ਗਈ ਸੀ। ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ। ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ, ਉਹ ਆਲਰੇਡੀ ਜੇਲ੍ਹ 'ਚ ਸੀਗਾ, ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ। ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ, ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ, ਉਹ ਵਾਲੀ ਵਾਰਦਾਤ ਵੀ ਇਹਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ। ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ, ਤਿੰਨ ਬੰਦੇ ਅਰੈਸਟ ਹੋਏ ਆ। ਇੱਕ ਤਾਂ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਚੋਰੀ ਦੇ ਕੇਸ 'ਚ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਸੀ। ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ, ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ, ਤੇ ਨਾਲ ਹੀਰਾ ਲਾਲ ਹੈ, ਜਿਹੜਾ ਧੀਰੇ ਦਾ ਬੇਟਾ ਹੈ। ਸੋ ਇਹ ਤਿੰਨ ਸੀਗੇ ਵਾਰਦਾਤ ਕਰਨ 'ਚ। ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ, ਪਹਿਲਾਂ ਇਹ ਗਏ ਸੀ ਉੱਥੇ ਸੂਰ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ 'ਤੇ, ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ, ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ। ਸੋ ਉਹਨੂੰ ਇਹਨਾਂ ਨੇ ਚੌਵੀ ਜੂਨ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਮਾਰਤਾ ਸੀ। ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ, ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ, ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ, ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬਾਡੀ ਰਿਕਵਰ ਕਰ ਲਈ ਜਾਵੇ। ਡੈੱਡ ਬਾਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ, ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ। ਪ੍ਰਮੋਦ ਕੁਮਾਰ ਔਰ ਧੀਰਾ ਦੀ ਉਮਰ ਅਰਾਊਂਡ ਪੰਜਾਹ ਸਾਲ ਹੈ। ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ, ਉਹਦੀ ਉਮਰ ਬਾਈ ਸਾਲ ਹੈ, ਤੇ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ, ਇਹਦੀ ਉਮਰ ਅਰਾਊਂਡ ਚੌਵੀ ਸਾਲ ਹੈ। ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਬਾਕੀ ਦੋਵਾਂ ਦਾ ਕਲੀਨ ਹੈ। ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦਾ। ਸੋ ਵੈਪਨ ਆਫ ਆਫੈਂਸ ਰਿਕਵਰ ਕਰਨਾ ਬਾਕੀ ਹੈ। ਬਾਈਕ ਜਿਵੇਂ ਮੈਂ ਦੱਸੀ ਹੈ, ਰਿਕਵਰ ਹੋ ਚੁੱਕੀ ਹੈ। ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ, ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੈ, ਉਹ ਤੋਰੀ ਜਾਊ।
ਸਰ, ਇਹਨਾਂ ਨੇ ਪਹਿਲਾਂ
ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ। ਨਸ਼ੇੜੀ ਕਿਸਮ ਦਾ ਬੰਦਾ ਹੈ, ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ।
ਸਰ, ਇਹਨਾਂ ਦਾ ਕਾਰਨ ਕੀ ਸੀ?
ਸਰ, ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਹਾਂਜੀ, ਅਰੈਸਟ ਅੱਜ ਪਾਈ ਜੀ।
ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਸਰ, ਇਹਨਾਂ ਦਾ ਕਾਰਨ ਮੇਨ ਕੀ,
ਕਿੱਥੋਂ ਪਾਈ ਹੈ? ਪਟਿਆਲੇ ਚੋਂ ਜੀ?
ਹਾਂਜੀ,
ਮਤਲਬ ਕਾਰਨ ਮੇਨ ਕੀ ਸੀ ਜੀ?
ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ, ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰਤਾ।
ਪਿੱਛੇ ਜਿਹੜੇ ਪਰਚੇ, ਉਹ ਵੀ ਚੋਰੀ ਦੇ ਆ ਸਰ?
ਇੱਕ ਦੋ ਚੋਰੀ ਦੇ ਨੇ, ਇੱਕ ਐਨਡੀਪੀਐਸ, ਤਿੰਨ ਪਰਚੇ।
ਸਰ, ਇਹ ਚੌਵੀ ਛੇ ਦੀ ਵਾਰਦਾਤ ਹੈ ਜੀ, ਤੇ ਇਹ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਰਾਹੁਲ?
ਇਹ ਤਿੰਨ ਕੇਸਿਸ 'ਚ ਇਹਦੇ ਤੇ ਦਰਜ ਨੇ। ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਛਿਆਹਠ ਬਟਾ ਚੌਵੀ 'ਚ।
ਨਹੀਂ ਸਰ, ਇਹ ਡੇਟਾਂ ਜਿਹੜੀਆਂ ਹੈਗੀਆਂ ਨੇ, ਇਹ ਪੁਰਾਣੀਆਂ ਲੱਗਦੀਆਂ ਨੇ, ਉਦੋਂ ਅੰਦਰ ਸੀਗਾ ਜਾਂ ਕੀ?
ਨਹੀਂ, ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ।
ਕੀ ਕਾਰਨ ਹੈ?
ਪਰਚਾ ਜਿਹੜਾ ਇਹਦਾ ਛਿਆਹਠ ਬਟਾ ਚੌਵੀ ਹੈ, ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ ਹਾਂ। ਪਸਿਆਣੇ ਦਾ ਹੀ ਹੈ, ਇਹ ਵੀ ਚੋਰੀ ਦਾ ਮੁਕੱਦਮਾ। ਇਹ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ ਪੰਜਵੀਂ ਲਾਈਨ ਦੇਖੋਗੇ ਨਾ, ਉਹਦੇ 'ਚ ਲਿਖਿਆ ਹੈ,
ਚੌਦਾਂ ਪੰਜ ਚੌਦਾਂ।
ਛਿਆਹਠ ਬਟਾ ਚੌਵੀ ਦੀ ਤਫਤੀਸ਼ ਦੌਰਾਨ ਰਾਹੁਲ ਉਰਫ ਗੰਜਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਚੌਦਾਂ ਤਰੀਕ, ਚੌਦਾਂ ਅੱਠ।
ਸਾਡੇ ਕੋਲ ਆਈ ਸੀ, ਜਿਹਦੇ 'ਚ ਕੰਪਲੇਨੈਂਟ ਅਵਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ, ਮਾਮੇ ਦਾ ਲੜਕਾ ਕੇਸਰ ਸਿੰਘ, ਜਿਹਦੀ ਉਮਰ ਅਰਾਊਂਡ ਤਰਵੰਜਾ ਸਾਲ ਹੈ, ਉਹ ਮਿਸਿੰਗ ਹੈ। ਇਹ ਕੰਮ ਕਰਦਾ ਸੀ, ਇਹਦਾ ਪਿਗ ਫਾਰਮ ਸੀਗਾ, ਸੂਰਾਂ ਦਾ ਫਾਰਮ ਸੀ। ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ ਚੌਵੀ ਜੂਨ ਦੋ ਹਜ਼ਾਰ ਚੌਵੀ ਦਾ। ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਇੱਕ ਸੌ ਸੋਲਾਂ ਨੰਬਰ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ। ਇਸ ਤਫਤੀਸ਼ ਦੇ ਲੜੀ ਵਿੱਚ ਐਸ ਪੀ ਡੀ ਸਾਹਿਬ, ਐਸ ਪੀ ਸਪੈਸ਼ਲ ਬ੍ਰਾਂਚ, ਆਪਣੇ ਡੀ ਐਸ ਪੀ ਸਮਾਣਾ ਤੇ ਐਸ ਐਚ ਓ ਪਸਿਆਣਾ, ਇੰਚਾਰਜ ਚੌਂਕੀ ਬਟਾਲਾ, ਇਹਨਾਂ ਦੀ ਟੀਮ ਬਣਾਈ ਗਈ ਸੀ। ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ। ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ, ਉਹ ਆਲਰੇਡੀ ਜੇਲ੍ਹ 'ਚ ਸੀਗਾ, ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ। ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ, ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ, ਉਹ ਵਾਲੀ ਵਾਰਦਾਤ ਵੀ ਇਹਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ। ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ, ਤਿੰਨ ਬੰਦੇ ਅਰੈਸਟ ਹੋਏ ਆ। ਇੱਕ ਤਾਂ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਚੋਰੀ ਦੇ ਕੇਸ 'ਚ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਸੀ। ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ, ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ, ਤੇ ਨਾਲ ਹੀਰਾ ਲਾਲ ਹੈ, ਜਿਹੜਾ ਧੀਰੇ ਦਾ ਬੇਟਾ ਹੈ। ਸੋ ਇਹ ਤਿੰਨ ਸੀਗੇ ਵਾਰਦਾਤ ਕਰਨ 'ਚ। ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ, ਪਹਿਲਾਂ ਇਹ ਗਏ ਸੀ ਉੱਥੇ ਸੂਰ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ 'ਤੇ, ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ, ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ। ਸੋ ਉਹਨੂੰ ਇਹਨਾਂ ਨੇ ਚੌਵੀ ਜੂਨ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਮਾਰਤਾ ਸੀ। ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ, ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ, ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬੋਡੀ ਰਿਕਵਰ ਕਰ ਲਈ ਜਾਵੇ। ਡੈੱਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ, ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ। ਪ੍ਰਮੋਦ ਕੁਮਾਰ ਔਰ ਧੀਰਾ ਦੀ ਉਮਰ ਅਰਾਊਂਡ ਪੰਜਾਹ ਸਾਲ, ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ, ਉਹਦੀ ਉਮਰ ਬਾਈ ਸਾਲ ਹੈ, ਤੇ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ, ਇਹਦੀ ਉਮਰ ਅਰਾਊਂਡ ਚੌਵੀ ਸਾਲ ਹੈ। ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਬਾਕੀ ਦੋਵਾਂ ਦਾ ਕਲੀਨ ਹੈ। ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦਾ। ਸੋ ਵੈਪਨ ਆਫ ਅਫੈਂਸ ਰਿਕਵਰ ਕਰਨਾ ਬਾਕੀ ਹੈ। ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ, ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੈ, ਉਹ ਤੋਰੀ ਜਾਊ।
ਸਰ, ਇਹਨਾਂ ਨੇ ਪਹਿਲਾਂ
ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ। ਨਸ਼ੇੜੀ ਕਿਸਮ ਦਾ ਬੰਦਾ ਹੈ, ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ।
ਸਰ, ਇਹਨਾਂ ਦਾ ਕਾਰਨ ਕੀ ਸੀ?
ਸਰ, ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਹਾਂਜੀ, ਅਰੈਸਟ ਅੱਜ ਪਾਈ ਜੀ।
ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਸਰ, ਇਹਨਾਂ ਦਾ ਕਾਰਨ ਮੇਨ ਕੀ,
ਕਿੱਥੋਂ ਪਾਈ ਹੈ? ਪਟਿਆਲੇ ਚੋਂ ਜੀ ਬਾਹਰ?
ਹਾਂਜੀ,
ਮਤਲਬ ਕਾਰਨ ਮੇਨ ਕੀ ਸੀ ਜੀ?
ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ, ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰ ਦਿੱਤਾ।
ਪਿੱਛੇ ਜਿਹੜੇ ਪਰਚੇ ਉਹ ਵੀ ਚੋਰੀ ਦੇ ਆ ਸਰ?
ਇੱਕ ਦੋ ਚੋਰੀ ਦੇ ਨੇ, ਇੱਕ ਐਨਡੀਪੀਐਸ, ਤਿੰਨ ਪਰਚੇ।
ਸਰ, ਇਹ ਚੌਵੀ ਛੇ ਦੀ ਵਾਰਦਾਤ ਹੈ ਜੀ, ਤੇ ਇਹ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਰਾਹੁਲ?
ਇਹ ਤਿੰਨ ਕੇਸਿਸ 'ਚ ਇਹਦੇ ਤੇ ਦਰਜ ਨੇ। ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਛਿਆਹਠ ਬਟਾ ਚੌਵੀ 'ਚ।
ਨਹੀਂ ਸਰ, ਇਹ ਡੇਟਾਂ ਜਿਹੜੀਆਂ ਹੈਗੀਆਂ ਨੇ ਇਹ ਪੁਰਾਣੀਆਂ ਲੱਗਦੀਆਂ ਨੇ, ਉਦੋਂ ਅੰਦਰ ਸੀਗਾ ਜਾਂ ਕੀ?
ਨਹੀਂ, ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ।
ਕੀ ਗੱਲ ਹੈ?
ਪਰਚਾ ਜਿਹੜਾ ਇਹਦਾ ਛਿਆਹਠ ਬਟਾ ਚੌਵੀ ਹੈ, ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ ਹਾਂ। ਪਸਿਆਣੇ ਦਾ ਹੀ ਹੈ, ਇਹ ਵੀ ਚੋਰੀ ਦਾ ਮੁਕੱਦਮਾ। ਇਹ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ ਪੰਜਵੀਂ ਲਾਈਨ ਦੇਖੋਗੇ ਨਾ, ਉਹਦੇ 'ਚ ਲਿਖਿਆ ਹੈ
ਚੌਦਾਂ ਪੰਜ ਚੌਦਾਂ।
ਛਿਆਹਠ ਬਟਾ ਚੌਵੀ ਦੀ ਤਫਤੀਸ਼ ਦੌਰਾਨ ਰਾਹੁਲ ਉਰਫ ਗੰਜਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਚੌਦਾਂ ਤਰੀਕ, ਚੌਦਾਂ ਅੱਠ। ਸਾਡੇ ਕੋਲ ਆਈ ਸੀ, ਜਿਹਦੇ 'ਚ ਕੰਪਲੇਨੈਂਟ ਅਵਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ, ਮਾਮੇ ਦਾ ਲੜਕਾ ਕੇਸਰ ਸਿੰਘ, ਜਿਹਦੀ ਉਮਰ ਅਰਾਊਂਡ ਤਰਵੰਜਾ ਸਾਲ ਹੈ, ਉਹ ਮਿਸਿੰਗ ਹੈ। ਇਹ ਕੰਮ ਕਰਦਾ ਸੀ, ਇਹਦਾ ਪਿਗ ਫਾਰਮ ਸੀਗਾ, ਸੂਰਾਂ ਦਾ ਫਾਰਮ ਸੀ। ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ ਚੌਵੀ ਜੂਨ ਦੋ ਹਜ਼ਾਰ ਚੌਵੀ ਦਾ। ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਇੱਕ ਸੌ ਸੋਲਾਂ ਨੰਬਰ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ। ਇਸ ਤਫਤੀਸ਼ ਦੇ ਲੜੀ ਵਿੱਚ ਐਸ ਪੀ ਡੀ ਸਾਹਿਬ, ਐਸ ਪੀ ਸਪੈਸ਼ਲ ਬ੍ਰਾਂਚ, ਆਪਣੇ ਡੀ ਐਸ ਪੀ ਸਮਾਣਾ ਤੇ ਐਸ ਐਚ ਓ ਪਸਿਆਣਾ, ਇੰਚਾਰਜ ਚੌਂਕੀ ਬਟਾਲਾ, ਇਹਨਾਂ ਦੀ ਟੀਮ ਬਣਾਈ ਗਈ ਸੀ। ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ। ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ, ਉਹ ਆਲਰੇਡੀ ਜੇਲ੍ਹ 'ਚ ਸੀਗਾ, ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ। ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ, ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ, ਉਹ ਵਾਲੀ ਵਾਰਦਾਤ ਵੀ ਇਹਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ। ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ, ਤਿੰਨ ਬੰਦੇ ਅਰੈਸਟ ਹੋਏ ਆ। ਇੱਕ ਤਾਂ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਚੋਰੀ ਦੇ ਕੇਸ 'ਚ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਸੀ। ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ, ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ, ਤੇ ਨਾਲ ਹੀਰਾ ਲਾਲ ਹੈ, ਜਿਹੜਾ ਧੀਰੇ ਦਾ ਬੇਟਾ ਹੈ। ਸੋ ਇਹ ਤਿੰਨ ਸੀਗੇ ਵਾਰਦਾਤ ਕਰਨ 'ਚ। ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ, ਪਹਿਲਾਂ ਇਹ ਗਏ ਸੀ ਉੱਥੇ ਸੂਰ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ 'ਤੇ, ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ, ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ। ਸੋ ਉਹਨੂੰ ਇਹਨਾਂ ਨੇ ਚੌਵੀ ਜੂਨ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਮਾਰਤਾ ਸੀ। ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ, ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ, ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬੋਡੀ ਰਿਕਵਰ ਕਰ ਲਈ ਜਾਵੇ। ਡੈੱਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ, ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ। ਪ੍ਰਮੋਦ ਕੁਮਾਰ ਉਰਫ ਧੀਰਾ ਦੀ ਉਮਰ ਅਰਾਊਂਡ ਪੰਜਾਹ ਸਾਲ ਹੈ। ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ, ਉਹਦੀ ਉਮਰ ਬਾਈ ਸਾਲ ਹੈ ਤੇ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ, ਇਹਦੀ ਉਮਰ ਅਰਾਊਂਡ ਚੌਵੀ ਸਾਲ ਹੈ। ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਬਾਕੀ ਦੋਵਾਂ ਦਾ ਕਲੀਨ ਹੈ। ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ NDPS. So weapon of offence recover ਕਰਨਾ ਬਾਕੀ ਹੈ। ਬਾਈਕ ਜਿਵੇਂ ਮੈਂ ਦੱਸੀ ਹੈ, ਰਿਕਵਰ ਹੋ ਚੁੱਕੀ ਹੈ। ਇਹਨਾਂ ਨੂੰ ਅਰੈਸਟ ਕਰ ਲਿਆ ਗਿਆ, ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ, ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੈ, ਉਹ ਤੋਰੀ ਜਾਊ।
ਸਰ, ਇਹਨਾਂ ਨੇ ਪਹਿਲਾਂ
ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ। ਨਸ਼ੇੜੀ ਕਿਸਮ ਦਾ ਬੰਦਾ ਹੈ, ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ।
ਸਰ, ਇਹਨਾਂ ਦਾ ਕਾਰਨ ਕੀ ਸੀ?
ਸਰ, ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਹਾਂਜੀ, ਅਰੈਸਟ ਅੱਜ ਪਾਈ ਜੀ।
ਇਹਨਾਂ ਦੀ ਅਰੈਸਟ ਕਿੱਥੇ ਪਾਈ ਹੈ?
ਸਰ, ਇਹਨਾਂ ਦਾ ਕਾਰਨ ਮੇਨ ਕੀ,
ਕਿੱਥੋਂ ਪਾਈ ਹੈ? ਪਟਿਆਲੇ ਤੋਂ ਜੀ ਬਾਹਰ?
ਹਾਂਜੀ,
ਮਤਲਬ ਕਾਰਨ ਮੇਨ ਕੀ ਸੀ ਜੀ?
ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ, ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਉਹਨਾਂ ਨੇ ਮਾਰ ਦਿੱਤਾ।
ਪਿੱਛੇ ਜਿਹੜੇ ਪਰਚੇ ਉਹ ਵੀ ਚੋਰੀ ਦੇ ਆ ਸਰ?
ਇੱਕ ਦੋ ਚੋਰੀ ਦੇ ਨੇ, ਇੱਕ ਐਨਡੀਪੀਐਸ, ਤਿੰਨ ਪਰਚੇ।
ਸਰ, ਇਹ ਚੌਵੀ ਛੇ ਦੀ ਵਾਰਦਾਤ ਹੈ ਜੀ, ਤੇ ਇਹ ਕਿਹੜੇ ਕੇਸ ਦੇ ਅੰਦਰ ਸੀਗੇ ਜੀ ਰਾਹੁਲ?
ਇਹ ਤਿੰਨ ਕੇਸਿਸ 'ਚ ਇਹਦੇ ਤੇ ਦਰਜ ਨੇ। ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਛਿਆਹਠ ਬਟਾ ਚੌਵੀ 'ਚ।
ਨਹੀਂ ਸਰ, ਇਹ ਡੇਟਾਂ ਜਿਹੜੀਆਂ ਹੈਗੀਆਂ ਨੇ ਇਹ ਪੁਰਾਣੀਆਂ ਲੱਗਦੀਆਂ ਨੇ, ਉਦੋਂ ਅੰਦਰ ਸੀਗਾ ਜਾਂ ਕੀ?
ਨਹੀਂ, ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ।
ਕੀ ਕਾਰਨ ਹੈ?
ਪਰਚਾ ਜਿਹੜਾ ਇਹਦਾ ਛਿਆਹਠ ਬਟਾ ਚੌਵੀ ਹੈ, ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ ਹਾਂ। ਪਸਿਆਣੇ ਦਾ ਹੀ ਹੈ, ਇਹ ਵੀ ਚੋਰੀ ਦਾ ਮੁਕੱਦਮਾ। ਇਹ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ ਪੰਜਵੀਂ ਲਾਈਨ ਦੇਖੋਗੇ ਨਾ, ਉਹਦੇ 'ਚ ਲਿਖਿਆ ਹੈ,
ਚੌਦਾਂ ਪੰਜ ਚੌਦਾਂ।
ਛਿਆਹਠ ਬਟਾ ਚੌਵੀ ਦੀ ਤਫਤੀਸ਼ ਦੌਰਾਨ ਰਾਹੁਲ ਉਰਫ ਗੰਜਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਚੌਦਾਂ ਤਰੀਕ, ਚੌਦਾਂ ਅੱਠ।